ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਦੱਸੋ ਜੀ ਮੈਂ ਤਿਆਰ ਕਿਉਂ ਹੋਈ ਆ? ਮੈਂ ਬਾਜ਼ਾਰ ਚੱਲੀ ਆ ਸ਼ਾਪਿੰਗਾਂ ਕਰਨ, ਤੇ ਮੇਰੀਆਂ ਸ਼ਾਪਿੰਗਾਂ ਜਿਹੜੀਆਂ ਮੁੱਕਦੀਆਂ ਨਹੀਂ ਹੈਗੀਆਂ। ਤੇ ਚਲੋ ਚੱਲੀਏ। ਤੇ ਕੁੜੀ ਫੋਨ ਕਰੀ ਜਾਂਦੀ ਹੈ ਵਿੱਚ, ਮਿਲਾਉਂਦੇ ਤੁਹਾਨੂੰ। ਜਾਨੀ ਆ ਮੈਂ, ਐਲਤ ਨਾ ਕਰੀ ਮਗਰੋਂ। ਚਲੋ ਜੀ ਜਾਈਏ, ਫੋਨ ਆਈ ਜਾਂਦੇ ਆ, ਭੱਜ ਲੋ। ਬਾਜ਼ਾਰ ਚੱਲੇ ਆ, ਸੂਟ ਲੈਣੇ ਆ। ਕਹਿੰਦੇ ਨਹੀਂ ਹੁੰਦੇ ਕੁੜੀਆਂ ਸੂਟਾਂ ਨਾਲ ਨਹੀਂ ਰੱਜਦੀਆਂ, ਉਹੀ ਹਾਲ ਮੇਰਾ ਆ। ਵੀ ਆਊਟਫਿਟ ਮੈਂ ਨਵੀਂ ਲਈ ਆ, ਕਿਵੇਂ ਲੱਗਦੀ ਆ? ਸੋਹਣੀ ਲੱਗਦੀ ਆ? ਠੀਕ ਆ ਜੀ, ਚਲੋ। ਬਸ ਮੈਂ ਅੱਡੇ ਤੇ ਪਹੁੰਚ ਗਈ, ਹੁਣ ਇੱਥੋਂ ਬੱਸ ਲੈਣੀ ਆ ਤੇ ਬੱਸ ਲੈ ਕੇ ਬਾਜ਼ਾਰ। ਆ ਕੁੜੀ ਆ ਨਾ ਜਿਹੜੀ, ਇਹਨੇ ਮੇਰਾ ਜੀਣਾ ਦੁੱਭਰ ਕੀਤਾ ਗਿਆ। ਸਤਿ ਸ੍ਰੀ ਅਕਾਲ, ਕਿਵੇਂ ਆ?
ਵਧੀਆ, ਠੀਕ ਆ।
ਮਰ ਗਈ ਹੋਈ, ਆ ਜਾ ਛੇਤੀ ਆ ਜਾ। ਇਹਨੇ ਮੇਰੇ ਅੱਖ 'ਚ ਮਾਰਿਆ, ਕੁੱਟਦੀ ਆ ਮੈਨੂੰ ਇਹ ਕੁੜੀ, ਇਹ ਕੁੜੀ ਕੁੜੀ ਕੁੱਟ। ਪਛਾਣੋ ਆ ਜਗ੍ਹਾ ਕੌਣ ਆ? ਮੈਂ ਮੈਂ ਕਹਿਣਾ ਸੀ ਪਛਾਣੋ ਆ ਜਗ੍ਹਾ ਕਿਹੜੀ, ਮੈਂ ਕਿਹਾ ਪਛਾਣੋ ਆ ਜਗ੍ਹਾ ਕੌਣ ਆ।
ਕੈਮਰਾ ਨਹੀਂ ਬੰਦ।
ਪਹੁੰਚ ਗਏ ਰਾਏਕੋਟ ਸ਼ਹਿਰ। ਤੇ ਆਹ ਦੇਖੋ, ਆਹ ਵੀ ਮੈਨੂੰ ਸਵਾਰੀ ਕਰਨੀ ਬਹੁਤ ਘੈਂਟ ਲੱਗਦੀ ਆ, ਹਾੜੇ ਦਾ ਨਾਂ ਲੈਣ ਨੂੰ ਜੀ ਨਹੀਂ ਕਰਦਾ। ਸਵਾਗਤ ਹੈ ਤੁਹਾਡਾ ਦੋ ਤਿੰਨ ਮਹੀਨੇ ਬਾਅਦ ਆਉਣ ਵਾਲੇ ਵਲੌਗ 'ਚ। ਤੇ ਆਹ ਕੁੜੀ ਮੈਨੂੰ ਕੁੱਟੀ ਜਾਂਦੀ ਆ, ਦੇਖੋ। ਬਸ ਆਹੀ ਦੋ ਗੱਲਾਂ ਨੇ ਸਾਡੇ ਕੋਲੇ। ਜਾਂ ਦੇਖੋ ਟੈਂਪੂ ਲੰਘ ਗਿਆ, ਦੇਖ ਲਿਆ ਜੀ ਨਾ ਤੁਸੀਂ। ਤੇ ਬਸ ਵਿਹਲੇ ਲੋਕ ਊਲ ਜਲੂਲ ਗੱਲਾਂ। ਆ ਪਿਆਜ਼ ਹੈ ਜੀ, ਉਹ ਸੇਬ ਕੇਲੇ ਜੀ, ਆ ਸਾਡੀ ਕੁੜੀ ਆ ਜੀ, ਆ ਕੱਪੜੇ ਲੱਗੇ ਹੋਏ ਆ ਜੀ, ਆ ਮੈਂ ਆ ਜੀ, ਮੇਰੀਆਂ ਅੱਖਾਂ 'ਚ ਪਾਣੀ ਆ ਗਿਆ ਜੀ। ਉਹ ਭਾਈ ਗੋਭੀ ਲਈ ਆਉਂਦਾ ਜੀ। ਆ ਸੜਕ ਆ ਜੀ, ਆ ਮੇਰੇ ਪੈਰ ਆ ਜੀ। ਦੇਖ ਲਓ ਤੁਸੀਂ ਆਪ ਹੀ, ਬਾਜ਼ਾਰ ਇਹਨੂੰ ਕਹਿੰਦੇ ਆ, ਤੁਸੀਂ ਤਾਂ ਕਦੇ ਆਏ ਨਹੀਂ ਹੋਣੇ। ਜੱਗੀ ਜੱਗੀ, ਇੱਕ ਨਵੀਂ ਚੀਜ਼ ਦਿਖਾਵਾਂ ਤੈਨੂੰ, ਇਹ ਨਵੀਂ ਚੀਜ਼ ਜੱਗੀ।
ਹਾਂ।
ਧਨੀਆ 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 ਵਾ ਧਨੀਆ ਵਾ ਧਨੀਆ। ਲੋ ਵੀ ਮਿੱਤਰੋ, ਆਪਾਂ ਪਹੁੰਚ ਗਏ ਤਲਵੰਡੀ ਗੇਟ। ਆ ਜੂਸ ਪੀਓ ਕੇ ਨਾ ਜੱਗੀ, ਟਰਾਈ ਕਰਿਓ ਮਾੜਾ ਜਿਹਾ ਜੂਸ ਪੀ ਕੇ ਦੱਸਿਓ ਕਿਵੇਂ ਦਾ ਲੱਗਿਆ। ਸਵਾਦ ਸੀ। ਖੋ ਗਲੀ ਕਿੰਨੀ ਖੁੱਲੀ ਆ ਹਨਾ, ਫਿਰ ਵੀ ਇੱਥੇ ਮੋਟਰਸਾਈਕਲ ਲੈ ਕੇ ਤੁਰੇ ਫਿਰਦੇ ਆ ਸਾਰੇ ਲੋਕ। ਸ਼ਾਲ ਫ੍ਰੀ ਦੇਂਗਾ ਭਾਈ, ਆ ਜਾਂਦੀ ਆ। ਤੇ ਦੇਖੋ ਚੱਲ
ਦੇਖੋ ਇਹਨੂੰ ਕੱਢ ਕੇ ਦੇ ਦੋ ਤੁਸੀਂ, ਕੀ ਉਹਨੇ ਪਈ ਨਹੀਂ, ਹੁਣ ਸਾਡੇ ਕਿਹੜਾ ਕੰਮ ਆਉਣਗੇ।
ਸੋਹਣੀ ਲੱਗਦੀ ਆ।
ਹੈ
ਬਹੁਤ ਸੋਹਣਾ ਲੱਗਦੀ।
ਤੇ ਇਹ ਸਟਿਚਿੰਗ ਲੈਣੀ ਗਾਇਸ, ਅਸੀਂ
ਛੇ ਸੱਤ ਅੱਠ ਨੇ ਨਾ, ਸੱਤ ਲੈ ਲੈਣੇ।
ਤੁਸੀਂ ਪਾ ਤੁਸੀਂ ਪਾ ਕੇ ਦੇਖੋ ਬੇਟਾ।
ਬਣਾਵਾਂਗੇ, ਆਂਟੀ ਬਣਾ ਕੇ ਦੇਣਗੇ। ਮੈਂ ਪਾ ਕੇ ਦੇਖਦੀ ਆ, ਇਹ ਜ਼ਿਆਦਾ ਪਾ ਕੇ ਦੇਖੂਗੀ।
ਤੁਹਾਡੇ ਤਾਂ ਚੱਲ ਹੀ ਜਾਣੇ ਆ ਕੋਈ ਨਾ ਵਿੱਚ ਹੈਂ।
ਦੇਖੋ ਪਾ ਕੇ। ਚੱਲ ਨਹੀਂ ਭੈਣ ਜੀ, ਫਿਰ ਕੀ ਘ- ਘੱਟ ਵੱਧ ਪੈਕਟ ਹੁੰਦਾ ਨਾ, ਫਿਰ ਵਿੱਚ ਹੀ ਇੱਕ
ਹੋਰ
ਅੱਛਾ, ਇਹ ਫੁੱਲ ਜੂਗੀ ਹਨਾ।
ਅੱਗੇ ਪਿੱਛੇ ਚੱਲੀ ਜਾਂਦੇ ਆ। ਜਦੋਂ ਪੈਕਟ ਨਹੀਂ ਹੁੰਦਾ ਫਿਰ ਔਖਾ ਹੋ ਜਾਂਦਾ ਕੰਮ।
ਆਹ ਕਲਰ ਆ, ਦੇਖੋ ਮਾੜਾ ਜਿਹਾ ਡਿੱਗੀ ਜਾਂਦੇ ਆ, ਆਹੀ ਦੇਖਣਾ।
ਸੁਮਨ, ਘੈਂਟ ਆ ਇਹ। ਸੋਹਣੀ ਆ।
ਇਹਦੇ ਤੋਂ ਵੀ ਘੈਂਟ ਲੱਗਦੀ ਹੈ ਜੱਗੀ।
ਆਹ ਕਲਰ ਲੈਣਾ।
ਹੂੰ।
ਹਨਾ?
ਨਹੀਂ, ਆਹੀ ਕਲਰ ਜਿਹਾ ਲੈਣਾ ਵਾ, ਗੋਲ ਲੈਣਾ ਜਮਾ।
ਹਾਂ, ਆਹੀ ਖਰੀਦ ਲਾ ਸੁਮਨ, ਪ੍ਰਾਈਸ ਪੁੱਛ ਹੀ ਲੈ ਲੈ।
ਆਹ ਹੁਣ
ਘੈਂਟ ਲੱਗਦੀ ਹੈ ਨਾ?
ਹਾਂ, ਇਹ ਘੈਂਟ ਆ, ਬਟ ਜਿਹੜੀ ਗੋਲ ਗਲੇ ਵਾਲੀ ਹੁੰਦੀ ਆ ਨਾ, ਉਹ ਬੜੀ ਘੈਂਟ
ਹੋਰ ਹੀ ਆ, ਚੱਕ ਕੇ ਦੇਖ।
ਆ ਗੋਲ ਹੀ ਆ।
ਲੱਗਦੀ। ਇਹ ਚੌਰਸ ਆ।
ਉਹ ਨਹੀਂ, ਗੋਲ ਆ ਮਾਮੇ।
ਹੂੰ,
ਆਂਟੀ, ਗੋਲ ਆ ਚਾਰ ਸੌ ਗੋਲ ਆ ਨਾ?
ਇਹ ਚੌਸ।
ਚੌਰਸ ਆ, ਦੇਖਿਆ?
ਚਾਰ ਸੌ ਇੱਥੋਂ ਤਾਂ ਗਲਾਈ ਚ ਲੱਗ।
ਗੋਲ ਵਾਲੀ ਬੜੀ ਸੋਹਣੀ ਲੱਗਦੀ, ਬਹੁਤ ਸੋਹਣੀ ਲੱਗਦੀ।
ਲਾਉਣੇ ਆ।
ਤੇ ਅਸੀਂ ਸਕੀਵੀਆਂ ਲੈ ਕੇ ਜਾਣੀਆਂ,
ਨਹੀਂ ਨਹੀਂ, ਆਹੀ ਲਾਉਣਾ ਤਾਂ ਆਹ ਚੀਜ਼ ਵੀ ਗੋਲ ਇਹੋ ਜਿਹੀ ਚੀਜ਼।
ਨਹੀਂ, ਆਏ ਨਹੀਂ।
ਕੋਟੀਆਂ ਵੀ ਮਿਲ ਜਾਂਦੀਆਂ।
ਆਹੀ ਚੀਜ਼ ਆਪਣੇ ਹੈ ਨਹੀਂ।
ਕੋਈ ਨਹੀਂ।
ਹੂੰ
ਲਿਆਉਣ ਵਾਲੀਆਂ ਹੈਗੀਆਂ ਨੇ ਜਮਾ।
ਆਂਟੀ, ਉਹ ਵਾਲੀ ਉੱਨ ਚ ਵੀ ਬਣਾ ਕੇ ਤਿਆਰ ਕਰੋਗੇ?
ਉਹ ਬਸ ਅੱਜ ਇਹੀ ਲੈ ਕੇ ਜਾਣੇ, ਅੱਜ ਇਹੀ ਸ਼ੁਰੂ ਕਰ।
ਦੇਖ, ਦਿਖਾਈ ਇੱਧਰ ਹੁਣ।
ਅੱਛਾ ਜੀ, ਉਹ ਤੇ ਆਹ ਤਾਂ ਕਰਨਗੇ
ਆਹ ਵਾਲੀਆਂ ਬਣਵਾਉਣੀਆਂ ਮੈਂ, ਆਂਟੀ ਬਣਾਉਂਦੇ ਆ।
ਚੱਲਦੀ ਨਹੀਂ ਇਹ ਚੀਜ਼ ਤਾਂ ਲੱਭਣੀ।
ਆ ਸਾਰੇ ਕਲਰ ਆ ਇਹਦੇ ਵਿੱਚ, ਦੇਖੋ।
ਫੁੱਲ ਬਾਂਹ ਵਾਲੀ ਨੀ ਬਣਾਉਂਦੇ ਸਾਰੀਆਂ ਆਈ ਨਹੀਂ, ਫੁੱਲ ਵਾਲੀ ਦਿਖਾਓ ਮੈਨੂੰ।
ਫੁੱਲ ਵਾਲੀਆਂ ਵੀ ਹੈਗੀਆਂ, ਹਾਫ ਵਾਲੀਆਂ ਵੀ ਹੈਗੀਆਂ। ਇਹ ਹੋਰ ਟੌਪ ਟਾਈਪ ਹੈ।
ਆਹ ਤੇ ਸੁਮਨ ਆ ਦੇ ਕਿੰਨੇ ਸੋਹਣਾ, ਦੇਖ ਪਹਿਲਾਂ ਧਿਆਨ।
ਦੇਖੋ ਗਾਇਸ। ਹੂੰ ਗਾਇਸ, ਆ ਕਲਰ ਮੇਰਾ ਸੋਹਣਾ ਲੱਗੂ, ਦੇਖੋ।
ਇਹਦੇ ਚ ਹਾਫ ਬਾਹਾਂ ਵਾਲੀ।
ਮੈਂ ਪਾ ਕੇ ਦੇਖਦਾ, ਮੇਰੇ ਵਾਲ ਖਿੱਲਰ ਜਾਣੇ, ਮੇਰੇ ਵਾਲ ਖਿੱਲਰ ਜਾਣੇ ਆ।
ਦੇਖ ਲਾ ਪਾ ਕੇ। ਦੇਖੋ ਗਾਇਸ, ਇਹਨੂੰ ਕਹਿੰਦੇ ਕਾਰਾਗੀਰੀ। ਹਾਂ, ਭਾਣਜੀ ਦੇ ਨਹੀਂ, ਕੁੜੀਆਂ ਵਾਲੀ ਆ, ਵੱਡੀਆਂ ਵਾਲੀ, ਵੱਡੀਆਂ ਵਾਲੀ ਆ, ਕਹਿੰਦੀ ਭਾਣਜੀ ਦੇ ਆ ਜੀ।
ਕੁੜੀਆਂ ਵਾਲੀ ਆ, ਬਾਹਾਂ
ਦੱਸੋ ਮਾੜਾ ਜਿਹਾ, ਕਲਰ ਸੋਹਣਾ। ਫੁਕਰੀ ਮਾਰਦੀ ਆ ਇਹ।
ਮੈਂ ਤਾਂ ਕੋਈ ਨਹੀਂ
ਹੁਣ ਅਸੀਂ ਆ ਗਏ ਆ, ਲੈਣਾ ਇਹਨੇ ਕੁਛ ਨਹੀਂ ਹੈਗਾ, ਪਰ
ਲੈਣਾ ਕਿਉਂ ਨਹੀਂ ਯਾਰ, ਲੈਣ ਲਈ ਆਏ ਆ,
ਲੈਣਾ ਕੁਝ ਨਹੀਂ ਹੈਗਾ, ਇਹਦੇ ਝੂਠ ਮਾਰਦੀ ਆ। ਕਰ ਪਸੰਦ ਜੱਗੀ, ਕਿਹੜਾ ਸੂਟ ਲੈਣਾ?
ਰੀਲਾਂ ਇੰਨੀਆਂ ਭੱਜੀ ਜਾਊਂਗੀ, ਕੁਛ ਲੈਣਾ
ਉਹ ਲੈ ਲਾ ਪਿੰਕ ਕਲਰ ਦਾ, ਰੀਲਾਂ ਪੇ ਹੀ ਸੋਹਣੇ ਲੱਗਦੇ।
ਦੱਸ ਵੀ ਨਾ ਕੀ ਆ ਕੀ।
ਇਹ ਬਾਜ਼ਾਰ ਆ, ਇਹ ਸਾਰੀਆਂ ਦੁਕਾਨਾਂ ਸਾਡੀਆਂ ਹੀ ਨੇ। ਆ ਸਾਡੀਆਂ ਦੁਕਾਨਾਂ ਜਿਨ੍ਹਾਂ ਚ ਸਾਨੂੰ ਵੜਨ ਨਹੀਂ ਦਿੰਦੇ। ਇਹ ਕੈਮਰਾਮੈਨ ਮੈਂ ਨਵਾਂ ਰੱਖਿਆ, ਤਨਖਾਹ ਤੇ। ਆ ਜਾ ਭੈਣਾ। ਇਹ ਬਸ ਉਹੀ ਲੈ ਆਈ ਮੈਨੂੰ, ਇਹਨੇ ਲੈਣਾ ਕੁਛ ਨਹੀਂ ਹੈਗਾ। ਮੈਂ ਬਹਿਨੀ ਬਹਿਨੀ ਆ ਇੱਥੇ ਮਾੜਾ ਜਿਹਾ, ਤੂੰ ਜਾ ਕੇ ਆ ਮਾੜਾ ਜਿਹਾ। ਆਓ ਦੰਦ ਦਿਖਾ ਲਾ।
ਚੱਲ
ਕਿਹਾ ਸੀ ਇਹਨਾਂ ਨੇ ਕੁਛ ਨਹੀਂ ਲੈਣਾ ਹੈਗਾ, ਐਵੇਂ ਮਗਜ ਮਾਰੀਆਂ ਕਰੀ ਜਾਂਦੀ ਹੈ ਇਹ। ਕਿੰਨੇ ਸੋਹਣੇ ਸੋਹਣੇ ਸੂਟ ਹੋਏ ਆ।
ਕੱਪੜਾ ਵੀ ਸੋਹਣਾ ਵੀ ਬੜੇ।
ਲਿਆਓ ਜੀ, ਕੱਪੜੇ ਤਾਂ ਸਾਰੇ ਸੋਹਣੇ ਆ। ਨਹੀਂ, ਤੂੰ ਫੈਂਡੀ ਸੈਲ ਕਦੇ ਪੁੱਛ, ਟਾਈਮ ਨਾ ਖਰਾਬ ਕਰ। ਆ ਨਹੀਂ ਹੈਗਾ ਬਰੋਕੇਟ ਜੀ ਵਾਂਗੂ, ਆ ਦੇਖ।
ਹੂੰ, ਖੜ ਇਹ ਖੜਮੇ ਜੋ ਹੋ ਜਾਂਦੇ ਆ।
ਉਹ ਆ ਖੜਮੀ ਜੀ ਆ, ਜੇ ਫਰਸ਼ੀ ਸਲਵਾਰਾਂ ਬਣਾਉਣੀਆਂ।
ਫਰਸੀ ਸਲਵਾਰ ਖੜਮਾ ਜੇ ਲੈ ਲਾਂਗੇ, ਉਹ ਵਧੀਆ ਰਹਿੰਦੀ ਉਹਨੇ ਤੋਂ ਝੁਲਕਣੀ ਜੀ ਹਨਾ।
ਹਾਂ, ਫਿਰ ਆਹ ਕਲਰ ਹੋਰ ਆ, ਉਹ ਮੈਨੂੰ ਹੋਰ ਲੱਗਦਾ।
ਫੋਟੋ 'ਚ ਲੱਗ ਰਿਹਾ ਕੋਈ।
ਆ ਇੱਕ ਆ ਕਲਰ ਹੈ ਨਾ?
ਇਹ ਵੀ ਉਹਦੇ ਨਾਲ ਦਾ ਹੀ ਹੈ।
ਨਹੀਂ, ਆਹ ਤੇ ਇਹਦਾ ਫਰਕ ਆ।
ਇਹ ਵਾਲਾ
ਕੱਢ ਤੇ ਇਹਦੇ ਨਾਲ ਪੈਰਟ ਚੁੰਨੀ ਕੱਢ, ਪੈਰਟ।
ਫਿਰ ਵਾਲਾ ਕਰ ਲਓ ਆਪ।
ਆਹ ਨਹੀਂ, ਇਹ ਨਹੀਂ, ਉਹ ਡਾਰਕ ਡਾਰਕ
पेरेंट फिर वो वाला डाई कराना पड़ेगा आपको, छह महीनों में दुपट्टा ये इसमें तो पेरेंट कलर होता ही नहीं है।
ਕਿਉਂ ਮਿਲੂ ਨਹੀਂ? ਫਿਰ ਪੈਰਟ ਉਹਨੇ ਉਹੀ ਚੁੰਨੀ ਲਈ ਹੋਈ ਆ ਪੈਰਟ ਦੀ।
डाई कराई हुई होगी शायद, मुझे लग रही है।
ਜਗੀ ਹਾਂ, ਉਹ ਕੱਪੜਾ ਉਹ ਦਿਨ ਛੱਡ ਕੇ ਆਈ ਸੀ ਜਿਹੜਾ ਤੂੰ
ਹੂੰ ਅਮ, ਇਹ ਵੀ ਸੋਹਣਾ ਵਾ ਸੁਮਨ, ਉਹ ਕਲਰ ਜਿਹੜਾ ਮੈਂ ਕਹਿੰਨੀ ਉਹ ਕੱਢ ਯਾਰ। ਹੂੰ, ਸੋਹਣਾ।
ਨਾਲ ਹੋਏ ਨੀਲਾ ਪਜਾਮਾ ਚ ਲਾ ਲਈ।
ਹੂੰ, ਓਵਰ ਜਿਹਾ ਹੋ ਜਾਣਾ। ਆਰੇ ਬਰਾਊਨ, ਬਰਾਊਨ ਕਿੰਨਾ ਸੋਹਣਾ ਉਹ ਵੀਰੇ ਨੇ ਜਿਹੜਾ ਸਿੱਟਿਆ ਉਹ ਨੀਚੇ।
ਕਿਹੜਾ?
ਆਹ ਬਰਾਊਨ ਜਿਹਾ।
ਇਹੀ ਆ ਉਹ ਭੈਣੇ ਜਿਹੜਾ ਵੀਡੀਓ 'ਚ ਦਿਖਾਇਆ ਤੈਨੂੰ।
ये तो वही कलर है।
ਕੱਢ ਹੀ ਸੋਹਣਾ ਵਾ, ਇਹਨੂੰ ਕੱਢ ਸੁਮਨ।
ਮੈਨੂੰ ਦੇਖਣ ਦੇ।
ਹੂੰ, ਨਹੀਂ ਇੰਨਾ ਚੜਿਆ ਜਿਹਾ ਨਹੀਂ, ਉਹ ਬਲੂ ਬੜਾ ਸੋਹਣਾ।
ਕਿਹੜਾ ਬਲੂ?
ਆ ਜਿਹੜੇ ਚੱਕਦੀ ਸੀ ਨੇਵੀ ਜਿਹਾ ਕਿਹੜਾ?
ਆਹ ਨਹੀਂ।
वो मोर पंखी कलर है।
ਇਹ ਯਾਰ ਤੇਰੇ ਹੋਰ ਹਿਸਾਬ ਆ, ਮੇਰੇ ਹੋਰ ਕਲਰ ਸੋਹਣੇ ਲੱਗਦੇ, ਤੇਰੇ ਹੋਰ ਸੋਹਣੇ ਲੱਗਦੇ।
ਤੂੰ ਕਾਲੀ ਆ,
ਤੂੰ ਆਹ ਕਲਰ ਮੈਂ ਲਾ ਕੇ ਦੇਖਾਂ ਮਾੜਾ, ਫੋਨ ਫੜੀ ਆ, ਦੇਈ ਮੈਨੂੰ ਕਲਰ।
ਤੂੰ ਵੀ ਤਾਂ ਚਿੱਟੀ ਹੋਈ ਆ।
ਆ ਦਿਖਾ ਮੈਨੂੰ ਉਹ ਕਲਰ, ਆਹ ਲਾ ਕੇ ਦਿਖਾ ਮੈਨੂੰ। ਆ ਵੀ ਮੇਰੇ ਬਹੁਤ ਜੱਚਦੇ।
ਲਓ ਜੀ ਲਓ ਭੈਣ ਜੀ।
ਨਹੀਂ।
ਨਹੀਂ ਨਹੀਂ,
ਆਹ ਨਹੀਂ,
आ वाला देखो फिर
ਇਹ ਤਾਂ ਬਣਾਇਆ ਵਾ, ਇਹ ਤਾਂ ਹੈਗਾ ਇਹਦੇ ਨਾਲ ਦਾ।
ਇਹ ਤਾਂ ਲੈ ਲਿਆ ਵੀਰੇ।
ਓਏ ਆ ਵੀ ਘੈਂਟ ਆ, ਆਹ ਚੀਜ਼ ਘੈਂਟ।
दुपट्टा कितना
ਵੀਰੇ ਕੱਢੀ ਮਾੜਾ ਕਲਰ
ਓਏ ਆਹ ਕਿੰਨਾ ਘੈਂਟ ਲੱਗਦਾ ਤੇ ਹੱਥ ਦੇਖ, ਹੱਥ ਕਰਕੇ, ਹੱਥ ਰੱਖ ਕੇ ਦੇਖਾਂ।
ਜਿਹੜਾ ਮੈਂ ਕਲਰ ਕਹਿੰਨੀ ਉਹ ਤੂੰ ਹੱਥ ਲਾ। ਤੇਰੇ ਤਾਂ ਚਿੱਟਾ, ਮੇਰਾ ਕਾਲਾ।
ਕੱਢੂ ਆ ਵਾਲਾ।
ਵੀਰੇ ਉਹ ਕਿਹੜਾ ਕਲਰ ਯਾਰ, ਕੀ ਕਹਿੰਦੇ ਉਹ ਕਲਰ ਨੂੰ ਮੈਨੂੰ?
ਮੈਂ ਚਿੱਟੀ ਆ, ਮੈਂ ਗੋਰੀ ਆ, ਤੇਰਾ ਰੰਗ ਕਾਲਾ ਏ।
ਵੀਰੇ ਆਹ ਕਲਰ ਨੂੰ ਕੀ ਕਹਿੰਦੇ ਆ? ਇਹ ਤੇ ਡਾਰਕ ਜਿਹਾ ਕਲਰ ਹੁੰਦਾ ਉਹ ਜਿਹੜਾ ਮੈਂ
ਅਨਪੜ੍ਹ ਲੋਕ ਊਲ ਜਲੂਲ ਗੱਲਾਂ, ਵਿਹਲੇ ਲੋਕ ਊਲ ਜਲੂਲ ਗੱਲਾਂ। ਕਲਰਾਂ ਦਾ ਪਤਾ ਨਹੀਂ ਹੈਗਾ, ਆ ਗਏ ਸੂਟ ਲੈਣ।
दुपट्टा फिर
ਆ ਸੁਮਨ ਗ੍ਰੀਨ, ਸੁਮਨ ਮਹਿੰਦੀ ਮਹਿੰਦੀ ਰੰਗ ਦਾ ਯਾਰ।
ਹੈਂ? ਕੀ ਕਰਨਾ ਈ ਤੂੰ ਮੇਰੇ ਨਾਲ? ਕੀ ਕਰਨਾ ਈ?
मेहंदी रंग, मेहंदी कलर
ਕੀ ਕਰਨਾ ਈ?
ਆਹ ਕਲਰ ਆ ਸੁਮਨ, ਪਹਿਲਾਂ ਮੈਂ ਲਾ ਕੇ ਦੇਖਣ ਦੇ। ਵੀਰੇ ਆਹ ਕੱਢਿਓ।
ਤੂੰ ਮੇਰਾ ਨਾਂ ਲੈ ਘੋਟ ਘੋਟ ਕੇ। ਧੱਕੇ ਨਾਲ ਹੀ ਮਨਾਈ ਜਾਂਦੀ ਹੈ ਮੈਨੂੰ ਦੋਸਤੋ। ਜਦੋਂ ਮੈਨੂੰ ਨਹੀਂ ਪਸੰਦ ਮੈਂ ਕਿਵੇਂ ਮੰਨ ਜਾ?
ਹੁਣ ਕੀ ਕਰੀਏ, ਹੁਣ ਕੀ ਕਰੀਏ?
ਮੈਨੂੰ ਨਹੀਂ ਪਸੰਦ। ਚਲੋ ਦੇਖਦੇ ਹਾਂ ਫਾਈਨਲੀ ਕਿਹੜਾ ਪਸੰਦ ਆਉਂਦਾ ਸੂਟ।
ਸੁਮਨ ਉਹ ਕੱਪੜਾ ਤਾਂ ਆ ਵੀ ਬਹੁਤ ਸੋਹਣਾ। ਸੁਮਨ ਦੇਖੀ ਕਿੰਨਾ ਸ਼ਾਈਨ ਕਰਦਾ ਵਾ।
ਹੂੰ, ਨਾ ਲੈ ਲਾ ਘੋਟ ਘੋਟ ਮੇਰਾ। ਆਹ ਸੂਟ ਕਹਿੰਦੀ ਇਹ ਲੈਣ ਨੂੰ, ਮੈਨੂੰ ਨਹੀਂ ਪਸੰਦ ਇਹ। ਆਹ ਅਸੀਂ ਇੰਨੇ ਖੋਲਤੇ ਉਧਰੋਂ ਆਂਟੀ ਆਏ, ਆਹ, ਇੰਨੇ ਸੂਟ ਖੋਲਤੇ ਜੋ।
नहीं, उसका दुपट्टा है आंटी का। कोई नहीं, फोटो
ਨਹੀਂ, ਵੀਡੀਓ ਬਣਾ, ਵੀਡੀਓ 'ਚ ਪਤਾ ਲੱਗਦਾ ਵਾ।
दो सूट एक सूट दो।
ਸੂਟ ਲੈ ਲਿਆ, ਲਿਆਓ ਮਾਇਆ ਲੈ ਜੱਟੂ। ਠੀਕ ਆ, ਤੇ ਆ ਹੋ ਗਿਆ ਸਾਡਾ ਫਾਈਨਲ ਸੂਟ। ਤੇ ਬਸ ਹੁਣ ਅਸੀਂ ਜਾਂਦੇ ਆ। ਹੁਣ ਅਸੀਂ ਮਹੀਨਾ ਦਰਸ਼ਨ ਨਹੀਂ ਦੇਣੇ ਛੋਟੂ ਨੂੰ। ਪਿਛਲੀ ਵਾਰੀ ਵੀ ਮੈਂ ਇਹੀ ਕਹਿ ਕੇ ਗਈ ਸੀ। ਚਲੋ ਠੀਕ ਆ, ਬਾਏ ਛੋਟੂ। ਮਿਲ ਗਿਆ।
ਜੱਗੀ ਘਰ ਲੈਸਾਂ ਲੈਣ ਆਈ ਆ। ਰੀਲਾਂ ਦੋ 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 ਕਰੀਆਂ। ਹੂੰ ਹੂੰ ਜੱਗੀ ਪਾਗਲ ਹੋ ਗਈ ਅੱਜ। ਉਧਰ ਆਈਡੀਆ ਕੱਢ ਕੱਢ ਦੇਖੀ ਜਾਂਦੇ।
ਵੀਰਾ ਕਹਿੰਦਾ ਹੋਰ।
ਹਾਂਜੀ, ਰੀਅਲ ਨੇ।
ਆਹ ਦੇਖੋ, ਤੁਹਾਡੇ ਕੰਮ ਕਢਾ ਦੇਣੇ, ਆਪਦੀ ਦੇਤੀ ਆਈਡੀ, ਹੁਣ ਉਹ ਤੋਂ ਹੀ ਦੇਖਣੀ ਹੈ। ਕਿੰਨੇ ਹੋ ਗਏ?
ਮੈਂ ਕੰਮ ਨਹੀਂ ਕਢਾਇਆ ਹੈਗਾ। ਕੀ ਗੱਲ ਆ, ਲਾਂਬੇ ਦਿੰਦੀ ਆ ਤੂੰ?
ਇਹਨਾਂ ਦੀ ਦੁਕਾਨ ਤੇ ਆ ਕੇ ਪਾ ਦਿਆ ਕਰੀ ਵੀਡੀਓ ਇਹਨਾਂ ਦੀ, ਕਿ ਦੁਕਾਨ ਵਿਚਾਰਿਆਂ ਦੀ ਹੋਰ ਚੱਲਣ ਲੱਗ ਜੂ, ਉੱਪਰ ਰੁੱਖ ਸਕਦੇ।
ਬੋਲਦੀ ਆ ਬੋਲਦੀ ਆ ਕਿ ਦੁਕਾਨ ਤੇ ਬੋਲਦੀ ਆ ਬਾਹਰ ਆ ਕੇ। ਵੱਡੀ ਦੀਦੀ ਨੂੰ ਐਂ ਬੋਲੀ ਦਾ। ਦੋਸਤੋ, ਅਸੀਂ ਆ ਗਏ ਹੁਣ ਲਾਈਨਿੰਗਾਂ ਲੈਣ। ਅੱਜ ਜੁੰਡਲ ਜੀ ਨੂੰ ਟਿਕਣ ਨਹੀਂ ਦਿੰਦੀ ਸਾਰੀ ਦਿਹਾੜੀ।
ਵੀਰੇ, ਇਹਦੇ ਨਾਲ ਦਿਓ ਇੱਕ ਮੀਟਰ
ਅੱਛਾ ਜੀ, ਸਾਨੂੰ ਪਤਾ ਹੀ ਨਹੀਂ ਸੀ ਲੱਗਣਾ ਜੇ ਤੁਸੀਂ ਨਾ ਦੱਸਦੇ।
ਤੇ
ਮੈਨੂੰ ਦੇਖ ਲਓ ਤੁਸੀਂ, ਇਹ ਤਾਂ ਪਾਗਲ ਆ। ਪਹਿਲਾਂ ਸੂਟ ਮਸਾਲੇ, ਹੁਣ ਲਾਈਨਿੰਗਾਂ ਦੇਖੋ।
ਇਹਦੇ ਨਾਲ ਦਿਓ ਦੋ ਮੀਟਰ।
ਅੱਛਾ ਜੀ, ਇਹ ਆ ਸਾਡੇ ਫੇਵਰੇਟ ਅੰਕਲ ਦੀ ਦੁਕਾਨ ਆ।
ਚਲੋ ਤੁਸੀਂ ਆਹ ਕੱਢੋ, ਪੰਜਾਹ ਵਾਲੀ ਲੈਣੀ।
ਅਸੀਂ ਇੱਥੇ ਆਉਂਦੇ ਹਾਂ ਉਹਦੇ ਅੰਕਲ ਜੀ। ਕੁੜੀ ਕਨਫਿਊਜ਼ ਕਰੀ ਜਾਂਦੀ ਆ ਵੀਰੇ ਨੂੰ।
दस पंद्रह ज़्यादा हो जाएगा ना।
ਸਭ ਪਸੰਦ ਆਈ ਜਾਂਦੀ ਆ ਮੈਨੂੰ, ਸਿੱਟੂਗੀ।
ਇਹ ਅੱਗੇ ਨਹੀਂ ਕੋਈ ਰੀਲਾਂ ਰੂਲਾਂ ਵਾਲੀ ਦੁਕਾਨ?
ਚੱਲ ਚੱਲ, ਉਧਰ ਆ, ਉਧਰ ਆ ਯਾਰ, ਅੱਗਰ ਨਹੀਂ, ਇੱਧਰ ਹੀ ਆ।
ਜਿੱਧਰ ਨਾ ਜਾਈਏ ਆਪਾਂ ਉੱਧਰ ਅੱਗੇ ਅੱਗੇ ਹੈ ਨਹੀਂ।
ਚੱਲ,
ਆਪਣਾ ਕੰਮ ਹੋ ਗਿਆ ਆਪਣਾ ਕੋਲ।
ਹਨੇਰਾ ਹੋ ਗਿਆ, ਹਨੇਰਾ ਬੱਚੇ।
ਆਂਟੀ ਨੇ ਕਿਹੜਾ ਹਨੇਰੇ ਦੀ ਆਉਂਦੀ ਹੁੰਦੀ।
ਸਾਨੂੰ ਕੁਛ ਸੂਟਾਂ ਦੀਆਂ ਪਾਈਪਿੰਗਾਂ ਨਹੀਂ ਮਿਲੀਆਂ, ਅਸੀਂ ਲੈਣ ਜਾ ਰਹੇ ਹਾਂ, ਦੇਖਦੇ ਮਿਲਦੀਆਂ ਕਿ ਨਹੀਂ।
ਪਤਾ ਨਹੀਂ
ਜੇ ਜੱਗੀ ਨੂੰ ਇੱਥੋਂ ਵੀ ਲੈ ਨਾ ਮਿਲੀ ਨਾ ਲੈਸ, ਫੇਰ ਲੱਖ ਰੁਪਏ ਦੀ ਲਾਹਨਤ ਪਾਉਣੀ ਹੈ ਇਹਨੂੰ ਘਰੇ ਜਾ ਕੇ ਮੈਂ। ਹਨੇਰਾ ਬਹੁਤ ਹੋ ਗਿਆ, ਮਸਾਂ ਘਰੇ ਪਹੁੰਚਣਾ ਸੀ। ਆ ਕੁੜੀ ਨੇ ਜਲੂਸ ਕਢਾ ਕੇ ਰੱਖਤਾ ਅੱਜ ਮੇਰਾ। ਪਾ ਕੇ ਆਈ ਹੈ ਜੁੱਤੀ ਹੈ। ਇੱਧਰ ਗਰੀਬ ਲੋਕ ਚੱਪਲਾਂ 'ਚ ਹੀ ਤੁਰੇ ਫਿਰਦੇ ਆ, ਦੇਖਣਾ ਤਾਂ ਇਹਨਾਂ ਨੂੰ ਆ।
ਤੂੰ ਕਿੱਧਰੋਂ ਗਰੀਬ ਆ? ਬਾਰਾਂ ਬਾਰਾਂ ਸੌ ਟੈਕ ਸੂਟ ਘਰੇ ਪਾਉਂਦੇ ਤੇ ਗਰੀਬ ਆ।
ਕੀ ਕਿਹਾ?
ਬਾਰਾਂ ਬਾਰਾਂ ਸੌ ਟੈਕ ਸੂਟ ਘਰੇ ਪਾਉਂਦੇ ਤੇ ਗਰੀਬ।
ਗਰੀਬੀ ਪਾਉਂਦੇ ਹੁੰਦੇ ਨੇ ਮੇਰੇ ਵਰਗੇ, ਹਨਾ ਵੀ। ਇਹਨੂੰ ਪਾਈਪਿੰਗ ਨਹੀਂ ਮਿਲ ਰਹੀ ਸੂਟ ਦੀ। ਪਚੱਤਰ ਸੌ ਦੁਕਾਨ ਇਹਨੇ ਸਾਨੂੰ ਉਹ ਕਰਾਤੀ। ਅੰਕਲ ਵੀ ਹੱਸਦੇ ਨੇ। ਅੰਕਲ, ਬੇਇੱਜ਼ਤੀ ਕਰਾਤੀ ਅੱਜ ਇਹਨੇ ਮੇਰੀ ਬਾੜੀ ਜ਼ਿਆਦੇ।
ਬਾਬਾ ਜੀ ਆਪ ਕਰਦੇ ਮਿਲ ਜੇ, ਨਹੀਂ ਮੇਰੀ ਤਾਂ।
ਪਚੱਤਰ ਸੌ ਦੁਕਾਨਾਂ ਘੁੰਮ ਲੀਆਂ ਤੇ ਪਾਈਪਿੰਗ ਨਹੀਂ ਮਿਲੀ ਹੈ। ਪਾਈਪਿੰਗ ਮਿਲਦੀ ਨਹੀਂ ਹੈਗੀ ਸਾਨੂੰ। ਹਨੇਰਾ ਬਹੁਤ ਹੋ ਗਿਆ, ਦੇਖਦੇ ਆ ਫਿਰ ਮਿਲਦੀ ਹੈ ਕਿ ਨਹੀਂ। ਜੱਗਿਆ, ਮਿਲ ਜੂ, ਮਿਲ ਜੂ। ਬਾਬਾ ਜੀ ਨੂੰ ਅਰਦਾਸ ਕਰ। ਉੱਥੇ ਆਪਾਂ ਮੈਗੀ ਖਾਧੀ ਸੀ ਨਾ, ਸਵਾਦ ਸੀ।
ਹੂੰ, ਹੁਣ ਬਰਗਰ ਖਾਵਾਂਗੇ।
ਨਾਨ ਨਾਨ ਪਿਆ ਵਾ। ਨਾ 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 ਨਾਨ। ਪਕੌੜੇ ਵੀ ਸਵਾਦ ਲੱਗਦੇ ਹੁੰਦੇ ਨਾ।
ਹੂੰ,
ਪਕੌੜੇ, ਬਰਗਰ ਆ ਇੱਧਰ, ਬਰਗਰ, ਰਸਗੁੱਲੇ, ਗੁਲਾਬ ਜਾਮਣ, ਸਾਰਾ ਕੁਝ ਨਿਕਲ ਰਿਹਾ ਵਾ।
ਦਹੀਂ ਭੱਲੇ।
ਦੇਖੋ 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 ਦੇਖੋ, ਖਾ ਖਾ, ਹੁਣ ਮੈਂ ਕੈਪਚਰ ਕਰ ਦਿੰਦਾ, ਖਾ।
ਲਈ ਹੋਣਾ ਵਾ, ਖਾਣ ਖਾਂਦੀ ਰਹਿਣਾ ਵਾ, ਖਾਣਾ ਤਾਂ ਛੱਡਦੀ ਨੀ ਹੈਗੀ। ਹੂੰ ਲੱਭੇਗਾ ਮੈਂ।
ਜਵਾਕਾਂ ਲਈ ਲੈ ਕੇ ਚੱਲੀ ਹਾਂ, ਜਿਹੜੇ ਮੇਰੇ ਪੰਜ ਸੱਤ ਜਵਾਕ ਘਰੇ ਜਿਹੜੇ ਉਂਗਲਾਂ ਕਰੀ ਪੈਂਦੇ ਕੈਮਰੇ ਮੇਰੇ।
ਪਾਈ ਪੂਰਾ।
ਜਿਹੜੇ ਮੇਰੇ ਪੰਜ ਸੱਤ ਜਵਾਕ ਘਰੇ ਛੱਡੇ ਹੋਏ ਨੇ, ਉਹ ਕੌਣ ਸੰਭੂਗਾ ਜਾ ਕੇ? ਚੱਕ, ਇਹ ਤੇਰਾ, ਇਹ ਮੇਰਾ, ਇਹ ਤੇਰਾ, ਇਹ ਮੇਰਾ, ਇਹ ਤੇਰਾ। ਨਾ
ਜਿਵੇਂ ਘਰੇ ਰੱਖਣ ਵਾਸਤੇ।
ਪੇਸ਼ੈਂਟ ਵਾਸਤੇ ਆ ਜਾ।
ਨਹੀਂ। ਹੂੰ।
ਮੋਲ।
ਅਸੀਂ ਆਏ ਆ ਸਮਾਨ ਲੈਣ। ਅਸੀਂ ਕਿਹਾ ਚਲੋ ਫਰਨੀਚਰ ਵੀ ਥੋੜਾ ਜਿਹਾ ਲੈ ਲਈਏ, ਪੈਸਾ ਵਾਲਾ ਸਾਡੇ ਕੋਲੇ।
ਆ ਦੇਖੋ, ਆ ਦੇਖੋ।
ਇਹ ਮੇਰੀ ਇਹ ਮੇਰੀ ਭੈਣ।
ਓਕੇ।
ਚਲੋ ਜੀ, ਘਰੇ ਪਹੁੰਚ ਗਏ ਆ। ਬਹੁਤ ਜ਼ਿਆਦਾ ਥਕਾਵਟ ਹੋ ਗਈ ਆ ਤੇ ਮਿਲਦੇ ਆ ਅਗਲੇ ਬਲੌਗ ਦੇ ਨਾਲ। ਬਲੌਗ ਨੂੰ ਪਿਆਰ ਦਿਓ। ਧੰਨਵਾਦ। Thank you for watching video. ਸਤਿ ਸ਼੍ਰੀ ਅਕਾਲ।